ਤੋਂ ਪਹਿਲਾਂ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਮੈਂ ਡੇਰਾ ਬਾਬਾ ਨਾਨਕ, ਪੰਜਾਬ ਤੇ ਪੂਰੇ ਭਾਰਤ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਇਹ ਅੱਜ ਦਾ ਦਿਨ ਹੈਗਾ ਹੈ, ਜਿਸ ਦਿਨ ਆਪਾਂ ਸੰਵਿਧਾਨ 'ਚ ਜਿਹੜੀਆਂ ਗੱਲਾਂ ਲਿਖੀਆਂ ਉੱਤੇ ਆਪਾਂ ਅਮਲ ਕਰੀਏ। ਆਪਣੇ ਸ਼ਹੀਦਾਂ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣੀ ਜਾਨ ਵਾਰ ਦਿੱਤੀ ਹੈ ਦੇਸ਼ ਵਾਸਤੇ, ਉਹਨਾਂ ਦੇ ਆਪਾਂ ਧਿਆਨ ਕਰੀਏ ਤੇ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਕਿ ਆਪਾਂ ਪੰਜਾਬ ਨੂੰ ਵਧਾ ਚੜ੍ਹਾ ਕੇ ਸਭ ਤੋਂ ਅੱਗੇ ਸੂਬਾ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ, ਜੈ ਪੰਜਾਬ।
ਸਤੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਵਧਾਈ ਵੀ ਦਿੰਦਾ ਕਿ ਜਿਸ ਦਿਨ ਬਾਬਾ ਸਾਹਿਬ ਅੰਬੇਦਕਰ ਨੇ ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਜਿਹੜਾ ਅੱਜ ਦੇ ਦਿਨ ਸਾਨੂੰ ਲਿਖ ਕੇ ਦਿੱਤਾ ਸੀਗਾ ਉਹਨਾਂ ਨੂੰ, ਔਰ ਉਹ ਜਿਹੜੇ ਸਾਡੇ ਸ਼ਹੀਦ ਹੋਏ ਉਸ ਸਮੇਂ ਦੇ ਵਿੱਚ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ। ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਹ ਦਿਨ ਸਾਨੂੰ ਮਿਲਣ ਨੂੰ, ਮਨਾਉਣ ਨੂੰ ਦਿਨ ਮਿਲਿਆ। ਮੈਂ ਸਾਰਿਆਂ ਦਾ ਉਹਨਾਂ ਨੂੰ ਨਤਮਸਤਕ ਵੀ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਵੀ ਕਰਦਾ, ਤਾਂ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਆਪਣੇ ਨੂੰ ਲੱਖ ਲੱਖ ਵਧਾਈ ਦਿੰਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਸ਼ੁਭ ਦਿਹਾੜੇ ਤੇ?
ਦੇਖੋ ਜੀ, ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਕਿ ਨਸ਼ਿਆਂ ਤੋਂ ਮੁਕਤ ਰਹੋ। ਨੌਜਵਾਨੀ ਆਪਣੇ ਦੇਸ਼ ਲਈ ਦੇਸ਼ ਦੇ ਸਰਮਾਇਆ ਨੇ, ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਤਰੱਕੀ ਕਰਨੀ ਹੈ, ਇਹਨਾਂ ਦੇ ਸਿਰ ਤੇ ਸਾਰੀ ਤਰੱਕੀ ਆ। ਜਿਸ ਦੇਸ਼ ਦਾ ਨੌਜਵਾਨ ਤਗੜਾ ਹੈ, ਉਸ ਦੇਸ਼ ਦੀ ਤਰੱਕੀ ਹਮੇਸ਼ਾ ਹੁੰਦੀ ਹੈ। ਮੈਂ ਨੌਜਵਾਨਾਂ ਨੂੰ ਕਹਿੰਦਾ, ਨਸ਼ਿਆਂ ਤੋਂ ਦੂਰ ਰਹੋ, ਐਜੂਕੇਸ਼ਨ ਨਾਲ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ। ਇਹੀ ਨੌਜਵਾਨਾਂ ਨੂੰ
ਸਰ, ਨੌਜਵਾਨਾਂ ਨੂੰ ਇੱਕ ਜਿਹੜੇ ਲੋਕ ਜਿਹੜੇ ਇਸ ਵੇਲੇ ਜਿਹੜੇ ਗਲਤ ਅਨਸਰ ਨੇ, ਉਹਨਾਂ ਨੂੰ ਮੁੱਖ ਧਾਰਾ ਚ ਆਉਣ ਦਾ ਸਰਕਾਰ ਨੇ ਮੌਕਾ ਦਿੱਤਾ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਿਹੜੇ ਨੌਜਵਾਨ ਬੱਚੇ ਗਲਤ ਰਸਤੇ ਤੇ ਤੁਰ ਪਏ ਨੇ, ਚਾਹੇ ਉਹ ਨਸ਼ਿਆਂ 'ਚ ਹੈ, ਚਾਹੇ ਉਹ ਗੈਂਗਸਟਰਵਾਦ 'ਚ ਹੈ, ਉਹਨਾਂ ਨੂੰ ਸਰਕਾਰ ਵੱਲੋਂ ਇੱਕ ਉਦੇਸ਼ ਹੈ ਕਿ ਉਹਨਾਂ ਨੂੰ ਇੱਕ ਮੌਕਾ ਹੈ ਕਿ ਉਹ ਮੁੱਖ ਧਾਰਾ 'ਚ ਆਣ ਕੇ ਆਪਣੀ ਚੰਗੀ ਜ਼ਿੰਦਗੀ ਜਿਹੜੀ ਉਹ ਬਸਰ ਕਰਨ ਦਾ ਮੌਕਾ ਜਿਹੜਾ ਸੀਐਮ ਸਾਹਿਬ ਨੇ ਦਿੱਤਾ। ਤਾਂ ਮੈਨੂੰ ਉਮੀਦ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਅੱਸੀ ਤੋਂ ਲੈ ਕੇ ਤੇ ਬਾਨਵੇਂ ਤਿਰਾਨਵੇਂ ਤੱਕ ਇੱਕ ਬੜਾ ਵੱਡਾ ਪੰਜਾਬ ਤੇ ਇੱਕ ਮਾੜਾ ਸਮਾਂ ਆਇਆ ਸੀਗਾ, ਉਸ ਸਮੇਂ ਵੀ ਸਰਕਾਰ ਨੇ ਇੱਕ ਮੌਕਾ ਦਿੱਤਾ ਸੀਗਾ ਉਹਨਾਂ ਨੌਜਵਾਨਾਂ ਨੂੰ। ਤਾਂ ਬਹੁਤ ਸਾਰੇ ਨੌਜਵਾਨਾਂ ਨੇ ਉਦੋਂ ਆਤਮ ਸਮਰਪਣ ਵੀ ਕੀਤਾ ਆਪਣੇ ਆਪ ਨੂੰ ਸਰਕਾਰ ਦੇ, ਤਾਂ ਬਹੁਤ ਸਾਰਾ ਸਰਕਾਰ ਨੇ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਚੰਗਾ ਜੀਵਨ ਪੱਧਰ ਜਿਹੜਾ ਮੌਕਾ ਦਿੱਤਾ। ਤਾਂ ਹੁਣ ਅਸੀਂ ਇਹ ਫਿਰ ਦੁਬਾਰਾ ਅਪੀਲ ਕਰਦੇ ਹਾਂ ਕਿ ਜਿਹੜੇ ਨੌਜਵਾਨ ਰਾਹਿਓਂ ਕੁਰਾਹੇ ਪੈ ਗਏ ਨੇ, ਉਹ ਦੁਬਾਰਾ ਸਰਕਾਰ ਦਾ ਸਹਿਯੋਗ ਕਰਨ, ਮੁੱਖ ਧਾਰਾ ਚ ਆਉਣ ਔਰ ਉਹਨਾਂ ਨੂੰ ਦੁਬਾਰਾ ਆਪਣੇ ਲੀਹਾਂ ਤੇ ਚੰਗੇ ਸਮਾਜ 'ਚ ਵਿਚਰਨ ਦਾ ਜਿਹੜਾ ਮੌਕਾ ਦਿੱਤਾ ਜਾਏ।